novel ਅੱਗ ਦੀ ਖੇਡ, ਲੇਖਕ ਨਾਨਕ ਸਿੰਘ ਜੀ, ਭਾਗ ਤੇਰ੍ਹਵਾਂ, ਅੰਕ ਸੋਲ੍ਹਵਾਂ। ਨਦੀ ਦਾ ਵਹਾਅ ਜਿਸ ਤਰ੍ਹਾਂ ਸਮੇਂ-ਸਮੇਂ ਨਾਲ ਆਪਣਾ ਰੰਗ-ਢੰਗ ਬਦਲਦਾ ਰਹਿੰਦਾ ਹੈ, ਇਸੇ ਤਰ੍ਹਾਂ ਦੀ ਹਾਲਤ ਹੈ ਸਾਡੇ ਜੀਵਨ ਦੀ। ਇਸ ਵਿੱਚ ਕਦੀ ਤਾਂ ਗਗਨਸਪਰਸ਼ੀ ਲਹਿਰਾਂ ਉੱਠਣ ਲੱਗਦੀਆਂ ਹਨ, ਕਦੀ ਇਸ ਦੀ ਸਤ੍ਹਾ ਉੱਤੇ ਅਡੋਲਤਾ ਦਾ ਰੰਗ ਛਾ ਜਾਂਦਾ ਹੈ। ਪਰ ਵਹਾਅ ਇਸ ਦਾ ਨਾ ਕਦੀ ਰੁਕਿਆ ਤੇ ਨਾ ਹੀ ਕਦੀ ਰੁਕੇਗਾ। ਉਹ ਜਾਰੀ ਰਹਿੰਦਾ ਹੈ ਤੇ ਨਿਰੰਤਰ ਜਾਰੀ ਰਹਿੰਦਾ ਹੈ। ਜੀਵਨ ਦੇ ਉਤਰਾਅ-ਚੜ੍ਹਾਵਾਂ ਤੋਂ ਅਣਭਿੱਜੇ ਇੱਕ ਅਠਾਰਾਂ ਸਾਲ ਦੀ ਬਾਲੜੀ, ਜਿਸ ਨੇ ਪਿੰਡ ਦੀਆਂ ਰੱਖਾਂ ਤੋਂ ਬਾਹਰ ਕਦੀ ਪੈਰ ਨਹੀਂ ਸੀ ਕੱਢਿਆ, ਸਦਾ ਲਈ ਆਪਣੇ ਪਰਿਵਾਰ ਨੂੰ ਗਵਾ ਕੇ ਆਪਣੇ ਜਨਮ ਭੂਮੀ, ਆਪਣੇ ਪਿਆਰੇ ਵਤਨ ਨੂੰ ਤਿਲਾਂਜਲੀ ਦੇ ਕੇਵਲ ਰਿਫਿਊਜੀ ਜਾਂ ਸ਼ਰਨਾਰਥੀ ਦਾ ਖਿਤਾਬ ਪ੍ਰਾਪਤ ਕਰਕੇ ਵਿਦੇਸ਼ਾਂ ਵਿੱਚ ਪਰਦੇਸਾਂ ਵਿੱਚ ਆ ਪਈ ਸੀ। ਕੀ ਉਸ ਦੀ ਜੀਵਨ ਨਦੀ ਦੇ ਵਹਾਅ ਨੂੰ ਰੋਕਣ ਲਈ ਇਹ ਰੁਕਾਵਟ ਘੱਟ ਸੀ? ਪਰ ਕੀ ਉਸ ਦੀ ਜੀਵਨ ਨਦੀ ਰੁਕ ਗਈ? ਕੁਦਰਤ ਦਾ ਅਸੂਲ ਹੈ ਕਿ ਉਹ ਕਿਸੇ ਲਈ ਜੇ ਇੱਕ ਬੂਹਾ ਬੰਦ ਕਰਦੀ ਹੈ ਤਾਂ ਉਸ ਦੀ ਥਾਂ ਕੋਈ ਹੋਰ ਬਾਰੀ ਖੋਲ੍ਹ ਦਿੰਦੀ ਹੈ, ਭਾਵੇਂ ਕਿ ਇਸ ਬਾਰੀ ਥਾਣੀ ਬਾਰੀ ਥਾਣੀ ਮੁਸੀਬਤਾਂ ਦੇ ਵਲਗਣ ਤੋਂ ਬਾਹਰ ਨਿਕਲਣ ਲਈ ਹੌਸਲੇ, ਸਿਆਣਪ ਤੇ ਸਾਬਤ ਕਦਮੀ ਦੀ ਲੋੜ ਹੁੰਦੀ ਹੈ। ਕ੍ਰਿਸ਼ਨਾ, ਜਿਸ ਨੂੰ ਇਸ ਵੇਲੇ ਅਸੀਂ ਇਸ ਦਾ ਵਿਸਤਾਰ ਸਹਿਤ ਹਾਲ ਵੇਖਣ ਲਈ ਇਸ ਤੋਂ ਪਹਿਲਾਂ ਨਾਵਲ ਖੂਨ ਦੇ ਸੋਲੇ ਪੜ੍ਹੋ ਨਸੀਮ ਦੇ ਥਾਂ ਇਸ ਨਾਂ ਨਾਲ ਸੰਬੋਧਨ ਕਰ ਰਹੇ ਹਾਂ, ਦੁੱਖਾਂ ਮੁਸੀਬਤਾਂ ਦੀ ਤਪਾਈ ਹੋਈ ਕ੍ਰਿਸ਼ਨਾ ਨੂੰ ਅੱਜ ਸੱਚਮੁੱਚ ਇਉਂ ਅਨੁਭਵ ਹੋ ਰਿਹਾ ਹੈ ਜਿਵੇਂ ਉਸ ਦੇ ਸਿਰ 'ਤੇ ਦੁੱਖਾਂ ਦਾ ਸੂਰਜ ਤਪਸ਼ ਦੇ ਬਾਣ ਛੱਡ ਰਿਹਾ ਹੈ। ਉਹ ਇੱਕ ਸੰਘਣੇ, ਠੰਡੇ ਤੇ ਹਰਿਆਵਲੇ ਬੱਦਲ ਦੀ ਸ਼ਕਲ ਵਿੱਚ ਬਦਲ ਗਿਆ ਹੈ। ਉਸ ਦਾ ਹਿਰਦਾ, ਜਿਹੜਾ ਅੱਜ ਵੀ ਵਿਛੋੜੇ ਦੇ ਘਾਵਾਂ ਨਾਲ ਪੱਛਿਆ ਪਿਆ ਹੈ, ਜਿਵੇਂ ਇਸ ਦੇ ਹਰ ਇੱਕ ਜ਼ਖ਼ਮ, ਝਰੀਟ ਉੱਤੇ ਕਿਸੇ ਨੇ ਮੱਲ੍ਹਮ ਦੇ ਫਹੇ ਰੱਖ ਦਿੱਤੇ ਹੋਣ। ਅੰਦਰ ਮਘਦੀ ਹੋਈ ਭੱਠੀ ਨੂੰ ਜਿਵੇਂ ਬਾਹਰ ਦੀ ਠੰਡਕ ਨੇ ਬੇਅਸਰ ਕਰ ਦਿੱਤਾ ਹੋਵੇ। ਦੋਹਾਂ ਪਰਦੇਸੀਆਂ ਦੀ ਜੀਵਨ ਨਦੀ ਇੱਕ ਵਾਰ ਫਿਰ ਆਪਣੇ ਕੁਦਰਤੀ ਵਹਾਅ ਵਿੱਚ ਵਹਿਣੀ ਸ਼ੁਰੂ ਹੋਈ। ਸਤਨਾਮ ਦਾ ਘਰ ਤੇ ਆਂਢ-ਗੁਆਂਢ ਪਿਆਰ, ਸਤਿਕਾਰ ਤੇ ਹਮਦਰਦੀ ਦੇ ਛਿੱਟੇ ਦੇ-ਦੇ ਇਹਨਾਂ ਦੇ ਅੰਦਰ ਦੀ ਅੱਗ ਬੁਝਾਉਣ ਦਾ ਯਤਨ ਵਿੱਚ ਲੱਗਾ ਰਹਿੰਦਾ ਸੀ। ਕੇਸਰ ਕੌਰ ਤਾਂ ਇਸੇ ਫ਼ਿਕਰ ਵਿੱਚ ਰਹਿੰਦੀ ਮਤੇ ਭੁੱਲ ਕੇ ਵੀ ਦੋਹਾਂ ਵਿੱਚੋਂ ਕਿਸੇ ਅਵੱਗਿਆ ਨਾ ਹੋ ਜਾਵੇ। ਕ੍ਰਿਸ਼ਨਾ ਨਾਲ ਉਸ ਦਾ ਪਿਆਰ। ਇਹ ਸਹਿਜੇ-ਸਹਿਜੇ ਵਾਸਤਵ ਰੂਪ ਵਿੱਚ ਬਦਲਦਾ ਜਾ ਰਿਹਾ ਸੀ। ਵਿਸਾਖੀ ਵਾਲੇ ਦਿਨ ਜਿਹੜਾ ਉਸ ਬਾਬੇ ਨਾਲ ਇਕਰਾਰ ਕੀਤਾ ਸੀ, "ਮੈਂ ਇਸ ਕੁੜੀ ਨੂੰ ਮੁੰਨੀ ਦੀ ਵੱਡੀ ਭੈਣ ਸਮਝ ਕੇ ਰੱਖਾਂਗੀ," ਯਥਾਰਥ ਰੂਪ ਧਾਰਨ ਕਰ ਰਿਹਾ ਸੀ। ਇਸ ਘਰ ਵਿੱਚ ਪ੍ਰਵੇਸ਼ ਕਰਨ ਤੋਂ ਥੋੜ੍ਹੇ ਹੀ ਦਿਨਾਂ ਬਾਅਦ ਕ੍ਰਿਸ਼ਨਾ ਨੇ ਰੋਜ਼ਾਨਾ ਕੰਮਾਂ ਦੀ ਵੰਡ ਐਸੇ ਸੁਚੱਜੇ ਢੰਗ ਨਾਲ ਬਣਾ ਲਈ ਕਿ ਪਿਛਲੇ ਦੁੱਖਾਂ-ਤਕਲੀਫ਼ਾਂ ਦੀ ਯਾਦ ਕਰਨ ਦੀ ਉਸ ਨੂੰ ਵਿਹਲ ਹੀ ਨਾ ਮਿਲ ਸਕੇ। ਅੱਠ ਵਜੇ ਉਹ ਕੰਮ-ਧੰਦੇ ਤੋਂ ਵਿਹਲੀ ਹੋ ਕੇ ਨਾਸ਼ਤਾ ਕਰਨ ਤੋਂ ਬਾਅਦ ਬਾਬੇ ਨੂੰ ਨਾਲ ਲੈ ਕੇ ਆਟੇ ਮੰਡੀ ਵਾਲੀ ਉਸ ਡਿਸਪੈਂਸਰੀ ਵਿੱਚ ਚਲੀ ਜਾਂਦੀ, ਜਿੱਥੇ ਉਹਨਾਂ ਨੂੰ ਕਾਂਗਰਸ ਕਮੇਟੀ ਨੇ ਦਵਾਈ-ਖਾਨਾ ਖੋਲ੍ਹ ਕੇ ਦਿੱਤਾ ਹੋਇਆ ਸੀ। ਉੱਥੋਂ ਬਾਰਾਂ, ਸਾਢੇ ਬਾਰਾਂ ਵਜੇ ਵਾਪਸ ਆ ਕੇ ਉਹ ਰੋਟੀ ਪਕਾਂਦੀ, ਖਾਓ-ਪੀਓ ਤੋਂ ਬਾਅਦ ਇੱਕ ਬਹੁਤ ਹੀ ਮਨ-ਭਾਉਂਦੇ ਕੰਮ ਵਿੱਚ ਲੀਨ ਹੋ ਜਾਂਦੀ। ਸਤਨਾਮ ਨੇ ਜਿਹੜੀ ਲਾਇਬ੍ਰੇਰੀ ਚੁਕਵਾ ਕੇ ਘਰ ਲੈ ਆਂਦੀ ਸੀ, ਉਸ ਦੀਆਂ ਕਿਤਾਬਾਂ ਦਾ ਮੁਤਾਲਿਆ ਕਰਦੀ, ਜਿਸ ਵਿੱਚੋਂ ਉਸ ਦੀ ਜ਼ਿੰਦਗੀ ਦਾ ਸਭ ਤੋਂ ਵਡਮੁੱਲਾ ਤੇ ਅਣਲੱਭ ਸਵਾਦ ਪ੍ਰਾਪਤ ਹੁੰਦਾ। ਪਰ ਇਸ ਦੇ ਹੁੰਦਿਆਂ ਵੀ ਇੱਕ ਐਸੀ ਔਕੜ ਸੀ, ਜਿਹੜੀ ਅਕਸਰ ਉਸ ਨੂੰ ਖਟਕਦੀ ਰਹਿੰਦੀ। ਲਾਇਬ੍ਰੇਰੀ ਵਿੱਚ ਉਰਦੂ ਨਾਲੋਂ ਪੰਜਾਬੀ ਦੇ ਲਿਟਰੇਚਰ ਕਿਤੇ ਬਹੁਤ ਸੀ ਤੇ ਕਈਆਂ ਹਾਲਾਤਾਂ ਵਿੱਚ ਚੰਗੇਰੇ ਵੀ, ਪਰ ਕ੍ਰਿਸ਼ਨਾ ਕੇਵਲ ਉਰਦੂ ਦੀਆਂ ਕਿਤਾਬਾਂ ਤੋਂ ਹੀ ਲਾਭ ਉਠਾ ਸਕਦੀ ਸੀ। ਕੁਝ ਦਿਨਾਂ ਬਾਅਦ ਸਤਨਾਮ ਪਾਸੋਂ ਉਸ ਨੇ ਗੁਰਮੁਖੀ ਪੜ੍ਹਨੀ ਸ਼ੁਰੂ ਕੀਤੀ ਤਾਂ ਉਸ ਨੂੰ ਆਸ ਬੱਝ ਗਈ ਕਿ ਛੇਤੀ ਹੀ ਉਹ ਪੰਜਾਬੀ ਲਿਟਰੇਚਰ ਨੂੰ ਪੜ੍ਹਨ ਯੋਗ ਹੋ ਜਾਵੇਗੀ। ਸਤਨਾਮ ਨੂੰ ਇਸ ਗੱਲ ਦੀ ਖੁਸ਼ੀ ਸੀ ਕਿ ਉਸ ਨੇ ਇੱਕ ਪੇਂਡੂ ਕੁੜੀ ਦੇ ਦਿਲ ਵਿੱਚ ਗੁਰਮੁਖੀ ਪੜ੍ਹਨ ਦੀ ਚੇਟਕ ਲਾ ਦਿੱਤੀ। ਦੋਹਾਂ ਵਿੱਚ ਨੇੜਤਾ ਦਿਨੋਂ-ਦਿਨ ਵਧਦੀ ਹੀ ਗਈ। ਸਤਨਾਮ ਉਸ ਨੂੰ ਦੁਪਹਿਰੇ ਇੱਕ ਜਾਂ ਡੇਢ ਘੰਟਾ ਗੁਰਮੁਖੀ ਪੜ੍ਹਾਇਆ ਕਰਦਾ। ਕ੍ਰਿਸ਼ਨ ਦੀ ਯਾਦ-ਸ਼ਕਤੀ ਨੂੰ ਵੇਖ ਕੇ ਉਹ ਜਿਵੇਂ ਸਦਕੇ ਹੋ-ਹੋ ਜਾਂਦਾ। ਪੜ੍ਹਾਈ ਦੇ ਸੰਬੰਧ ਵਿੱਚ ਉਹ ਜੋ ਕੁਝ ਇੱਕ ਵਾਰੀ ਉਸ ਨੂੰ ਸਮਝਾ ਦਿੰਦਾ, ਦੁਬਾਰਾ ਉਸ ਦੇ ਦੁਹਰਾਉਣ ਦੀ ਕਦੀ ਲੋੜ ਨਹੀਂ ਸੀ ਹੁੰਦੀ। ਜਿਉਂ-ਜਿਉਂ ਕ੍ਰਿਸ਼ਨਾ ਦੀ ਬੁੱਧ ਦੇ ਚਮਤਕਾਰ ਪ੍ਰਗਟ ਹੁੰਦੇ ਗਏ, ਸਤਨਾਮ ਦੇ ਦਿਲ ਵਿੱਚ ਉਸ ਦਾ ਸਤਿਕਾਰ ਵਧਦਾ ਗਿਆ। ਲਾਇਬ੍ਰੇਰੀ ਵਿੱਚੋਂ ਜਿਹੜੀਆਂ ਕੁਝ ਚੁਣਵੀਆਂ ਕਿਤਾਬਾਂ ਪੜ੍ਹਨ ਦੀ ਉਸ ਨੇ ਸਿਫ਼ਾਰਸ਼ ਕੀਤੀ ਸੀ, ਕ੍ਰਿਸ਼ਨਾ ਨੇ ਪੂਰੀ ਦਿਲਚਸਪੀ ਨਾਲ ਉਹਨਾਂ ਨੂੰ ਪੜ੍ਹਨਾ ਸ਼ੁਰੂ ਕਰ ਦਿੱਤਾ ਤੇ ਪੜ੍ਹਨ ਦੇ ਨਾਲ-ਨਾਲ ਹੀ ਉਹ ਇਹਨਾਂ ਵਿੱਚ ਆਏ ਹੋਏ ਕਈਆਂ ਸਿਧਾਂਤਾਂ ਬਾਰੇ ਬੜੀ ਸੁਚੱਜੀ ਬਹਿਸ ਵੀ ਅਕਸਰ ਸ਼ੁਰੂ ਕਰ ਦਿੰਦੀ ਸੀ। ਇਸ ਬਹਿਸ ਵਿਚਲੇ ਉਹ ਇੱਥੋਂ ਤੱਕ ਸੋਚਣ ਲੱਗ ਪੈਂਦਾ ਕਿ ਇਹ ਮੇਰੀ ਸ਼ਾਗਿਰਦ ਹੈ ਕਿ ਮੇਰੀ ਉਸਤਾਦ। ਕ੍ਰਿਸ਼ਨਾ ਹਿੰਦੂ-ਮੁਸਲਮ ਏਕਤਾ ਨੂੰ ਸਭ ਤੋਂ ਜ਼ਿਆਦਾ ਪਸੰਦ ਕਰਦੀ ਤੇ ਹਰ ਬਹਿਸ ਦੇ ਵਿਚਾਲੇ ਕਿਸੇ ਨਾ ਕਿਸੇ ਢੰਗ ਨਾਲ ਉਹ ਇਸੇ ਮਜ਼ਮੂਨ ਉੱਤੇ ਆ ਟਿਕਦੀ। ਸਤਨਾਮ ਕ੍ਰਿਸ਼ਨਾ ਦੇ ਖ਼ਿਆਲਾਂ ਨੂੰ ਪੁਸ਼ਟ ਕਰਨ ਲਈ ਪੂਰੇ ਉਤਸ਼ਾਹ ਤੇ ਸ਼ਲਾਘਾ ਭਰਿਆ ਰਵੱਈਆ ਜਾਰੀ ਰੱਖਦਾ, ਭਾਵੇਂ ਅਰਤੀਵ ਤੌਰ 'ਤੇ ਅੱਜ-ਕੱਲ੍ਹ ਉਸ ਦੇ ਖ਼ਿਆਲਾਂ ਵਿੱਚ ਕਾਫ਼ੀ ਪਰਿਵਰਤਨ ਪੈਦਾ ਹੋ ਰਿਹਾ ਸੀ। ਪਰ ਕ੍ਰਿਸ਼ਨਾ ਪਾਸੋਂ ਹਮੇਸ਼ਾ ਹੀ ਉਹ ਇਹੋ ਜਿਹੇ ਮਨ-ਭਾਵਾਂ ਨੂੰ ਲੁਕੋਈ ਮਨੋਭਾਵਾਂ ਨੂੰ ਲੁਕੋਈ ਰੱਖਣ ਦੀ ਕੋਸ਼ਿਸ਼ ਕਰਦਾ, ਜਿਹੜੇ ਉਸ ਲਈ ਅਣਭਾਉਂਦੇ ਹੋਣ। ਹੌਲੀ-ਹੌਲੀ ਕ੍ਰਿਸ਼ਨਾ ਇਸ ਘਰ ਵਿੱਚ ਇਸ ਤਰ੍ਹਾਂ ਰਚ-ਮਿਚ ਗਈ, ਜਿੱਕਣ ਇਸੇ ਘਰ ਵਿੱਚ ਜੰਮੀ-ਪਲੀ ਹੋਵੇ। ਗੁਆਂਢ ਦੀਆਂ ਕੁੜੀਆਂ ਨਾਲ ਉਸ ਦਾ ਮੇਲ-ਜੋਲ ਕਾਫ਼ੀ ਵਧ ਗਿਆ। ਖ਼ਾਸ ਕਰਕੇ ਮੁੰਨੀ ਨਾਲ ਤਾਂ ਉਸ ਦਾ ਇਤਨਾ ਪਿਆਰ ਪੈ ਗਿਆ ਕਿ ਦੋਹਾਂ ਦੇ ਪ੍ਰਾਣ ਹੀ ਜਿਵੇਂ ਇੱਕ ਦੂਜੀ ਨਾਲ ਹੋ ਗਏ ਸਨ। ਦਿਨ ਬੀਤਦੇ ਗਏ, ਕ੍ਰਿਸ਼ਨਾ ਦੇ ਦਿਲ ਦੇ ਜ਼ਖ਼ਮਾਂ 'ਤੇ ਅੰਗੂਰ ਆਉਂਦਾ ਗਿਆ। ਪਹਿਲਾਂ ਵਰਗੀ ਉਪਰਾਮਤਕਣੀ ਹੁਣ ਉਸ ਦੀਆਂ ਅੱਖਾਂ ਵਿੱਚ ਨਹੀਂ ਸੀ। ਉਹ ਕੁੜੀਆਂ ਨਾਲ ਅਕਸਰ ਹੱਸਦੀ-ਖੇਡਦੀ ਵਿਖਾਈ ਦਿੰਦੀ। ਇਸ ਦਾ ਇੱਕ ਸਬੱਬ ਇਹ ਵੀ ਸੀ ਕਿ ਇਹਨਾਂ ਦਿਨਾਂ ਵਿੱਚ ਫ਼ਸਾਦਾਂ ਦਾ ਦੌਰ-ਦੌਰਾ ਕੁਝ ਮੱਠਾ ਪੈ ਗਿਆ ਸੀ ਤੇ ਵਰਤਮਾਨ ਵਿੱਚੋਂ ਕੁਝ ਆਸ ਦਾ ਛਲਕਾਰਾ ਨਜ਼ਰੀਂ ਆਉਣ ਲੱਗ ਪਿਆ ਸੀ। ਇਸ ਅਮਨ ਦੇ ਅਸਲ ਕਾਰਨ ਦਾ ਅੰਦਾਜ਼ਾ ਲਾਉਣਾ ਤਾਂ ਮੁਸ਼ਕਲ ਸੀ, ਪਰ ਇਸ ਵਿੱਚ ਕੋਈ ਸ਼ੱਕ ਨਹੀਂ ਕਿ ਇਹ ਅਮਨ ਸਥਾਈ ਅਮਨ ਨਹੀਂ ਕਿਹਾ ਜਾ ਸਕਦਾ। ਦੋਵੇਂ ਵਿਰੋਧੀ ਧੜੇ ਅੰਦਰੋ-ਅੰਦਰੀ ਪੂਰੀ ਤਰ੍ਹਾਂ ਤਿਆਰੀਆਂ ਵਿੱਚ ਜੁਟੇ ਹੋਏ ਸਨ ਤੇ ਇੱਕ ਧਿਰ ਦੂਜੀ ਧਿਰ ਬਾਰੇ ਬੜੀ ਜ਼ਬਰਦਸਤ ਤਿਆਰੀ ਤੇ ਸ਼ੱਕ ਕਰ ਰਹੀ ਸੀ। ਕ੍ਰਿਸ਼ਨਾ ਦੀ ਆਮਦ ਇਸ ਘਰ ਦੇ ਜੀਆਂ ਲਈ ਖੁਸ਼ੀ ਦਾ ਕਾਰਨ ਬਣੀ ਤੇ ਸਭ ਤੋਂ ਜ਼ਿਆਦਾ ਖੁਸ਼ ਜਾਪਦਾ ਸੀ ਕਨ੍ਹੱਈਆ, ਜਿਸ ਲਈ ਕ੍ਰਿਸ਼ਨਾ ਇੱਕ ਬਹੁਤ ਵੱਡੀ ਸਹਾਇਕ ਸਾਬਤ ਹੋਈ। ਇਸ ਤੋਂ ਪਹਿਲਾਂ ਉਸ ਦੀ ਇਹ ਹਾਲਤ ਸੀ ਕਿ ਸਵੇਰ ਤੋਂ ਲੈ ਕੇ ਦੁਪਹਿਰਾਂ ਦੇ ਦੋ-ਢਾਈ ਵਜੇ ਤੱਕ ਚੌਂਕੇ-ਭਾਂਡੇ ਦੇ ਖਿੱਲ ਜਾਗਣ ਤੋਂ ਵਿਹਲਾ ਹੁੰਦਾ ਤਾਂ ਚਾਰ ਵਜੇ ਫਿਰ ਕੋਹਲੂ ਦੇ ਬਲਦ ਵਾਂਗ ਆਪਣੇ ਧੰਦੇ ਲੱਗ ਪੈਂਦਾ, ਜਿਸ ਤੋਂ ਮਸੇਂ ਕਿਤੇ ਰਾਤ ਦੇ ਨੌਂ-ਦਸ ਤੇ ਕਦੀ ਗਿਆਰਾਂ ਵਜੇ ਉਸ ਨੂੰ ਛੁਟਕਾਰਾ ਮਿਲਦਾ ਸੀ। ਪਰ ਇੱਧਰ ਜਦ ਤੋਂ ਕ੍ਰਿਸ਼ਨਾ ਦਾ ਆਗਮਨ ਹੋਇਆ, ਜਿਵੇਂ ਕੰਮ-ਧੰਦੇ ਤੋਂ ਪੰਜਾਹ ਫੀਸਦੀ ਨਾਲੋਂ ਵੀ ਵਧੀਆ ਵਿਹਲ ਮਿਲ ਗਈ ਸੀ। ਕੇਸਰ ਕੌਰ ਨੂੰ ਪਸੰਦ ਨਹੀਂ ਸੀ ਕਿ ਨੌਕਰ ਲੱਤ 'ਤੇ ਲੱਤ ਧਰ ਕੇ ਬੈਠਾ ਰਹੇ ਤੇ ਕ੍ਰਿਸ਼ਨਾ ਵਿਚਾਰੀ ਸਾਰਾ ਦਿਨ ਕੰਮ ਵਿੱਚ ਉਲਝੀ ਰਹੇ। ਉਸ ਨੇ ਕਈ ਵਾਰੀ ਉਸ ਨੂੰ ਰੋਕਣ ਦੀ ਵੀ ਵਾਹ ਲਾਈ, ਪਰ ਕ੍ਰਿਸ਼ਨਾ ਦਾ ਹਰ ਵਾਰੀ ਇਹੋ ਉੱਤਰ ਹੁੰਦਾ, "ਮਾਸੀ ਜੀ, ਮੈਂ ਪਿੰਡ ਦੀ ਕੁੜੀ ਹਾਂ, ਕੰਮ ਕਰਦੀ ਹੀ ਏਡੀ ਹੋਈ ਹਾਂ। ਵਿਹਲਿਆਂ ਰਹਿਣਾ ਮੇਰੇ ਲਈ ਅਕਾਊ ਹੋ ਜਾਂਦਾ ਹੈ। ਨਾਲੇ ਜਦੋਂ ਮੈਂ ਵਿਹਲੀ ਹੁੰਦੀ ਹਾਂ, ਪਿਛਲੀਆਂ ਯਾਦਾਂ ਮੇਰੇ ਦਿਲ ਨੂੰ ਪਰੇਸ਼ਾਨ ਕਰਨ ਲੱਗ ਪੈਂਦੀਆਂ।" ਅਖ਼ੀਰ ਕੇਸਰ ਕੌਰ ਨੇ ਉਸ ਨੂੰ ਉਸੇ ਦੀ ਮਰਜ਼ੀ 'ਤੇ ਛੱਡ ਦਿੱਤਾ। ਸ਼ੁਰੂ-ਸ਼ੁਰੂ ਵਿੱਚ ਕ੍ਰਿਸ਼ਨਾ ਤੇ ਬਾਬੇ ਦੀ ਮਰਜ਼ੀ ਅੱਗੇ ਝੁਕ ਕੇ ਕੇਸਰ ਕੌਰ ਨੇ ਉਹਨਾਂ ਨੂੰ ਵੱਖਰੀ ਰੋਟੀ ਪਕਾਉਣ ਦੀ ਖੁੱਲ੍ਹ ਦੇ ਦਿੱਤੀ ਸੀ, ਪਰ ਹੁਣ ਜਦ ਦੁਵੱਲੀ ਪਿਆਰ ਦੀਆਂ ਤੰਦਾਂ ਵੱਧ ਤੋਂ ਵੱਧ ਮਜ਼ਬੂਤ ਹੋਣੀਆਂ ਸ਼ੁਰੂ ਹੋ ਗਈਆਂ ਤਾਂ ਇਹ ਰੋਟੀ ਦਾ ਵਖਰੇਵਾਂ ਵੀ ਬਿਨਾਂ ਕਿਸੇ ਦੇ ਕਹਿਣ ਤੋਂ ਸੁਣਨ ਤੋਂ ਦੂਰ ਹੋ ਗਿਆ। ਦਿਨਾਂ ਵਿੱਚ ਹੀ ਜਿਵੇਂ ਘਰ ਦੀ ਕਾਇਆ ਪਲਟ ਗਈ। ਆਪ ਕੇਸਰ ਕੌਰ ਉਂਝ ਹੀ ਕੰਮ ਨੂੰ ਘੱਟ-ਵੱਧ ਹੱਥ ਲਾਉਂਦੀ ਸੀ, ਇੱਕ ਤਾਂ ਸਰੀਰ ਦੀ ਕੁਝ ਭਾਰੀ ਹੋਣ ਕਰਕੇ ਤੇ ਦੂਸਰਾ ਉਸ ਨੂੰ ਸਿਰ ਪੀੜ ਦੀ ਸਿਰ ਪੀੜ ਦੀ ਮਰੀਜ਼ ਸੀ, ਜਿਸ ਕਰਕੇ ਉਹ ਰੋਟੀ-ਟੁੱਕ ਦਾ ਕੰਮ ਹੀ ਮਸਾਂ ਕਰ ਸਕਦੀ ਸੀ। ਕਨ੍ਹਈਆ ਨੂੰ ਕਨ੍ਹਈਆ ਨ੍ਹਾਉਣ ਨੂੰ ਤਾਂ ਸਾਰਾ ਦਿਨ ਲੱਗਾ ਰਹਿੰਦਾ ਸੀ, ਪਰ ਉਸ ਦੇ ਕੰਮ ਦਾ ਹਮੇਸ਼ਾ ਇਹ ਹਾਲ ਹੁੰਦਾ ਸੀ ਕਿ ਗੁਸਲਖ਼ਾਨੇ ਵਿੱਚ ਗੋਡੇ-ਗੋਡੇ ਮੈਲ ਜਾਮੀ ਰਹਿੰਦੀ। ਦੇਸੀ ਤੇ ਅੰਗਰੇਜ਼ੀ ਸਾਬਣ ਦੀਆਂ ਚਿੱਪਰਾਂ ਥਾਂ ਪਰ ਥਾਂ ਘੁਲਦੀਆਂ ਰਹਿੰਦੀਆਂ। ਜਿਸ ਥਾਂ ਬੈਠ ਕੇ ਉਹ ਭਾਂਡੇ ਮਾਂਜਦਾ ਹੁੰਦਾ ਸੀ, ਉਹ ਕਾਫ਼ੀ ਉਹ ਕਦੀ ਵੀ ਸਾਫ਼ ਨਹੀਂ ਸੀ ਰਹੀ ਤੇ ਉੱਥੋਂ ਹਰ ਵੇਲੇ ਭਾਂਡਿਆਂ ਦੀ ਜੂਠ ਤੇ ਸਵਾਹ ਰਲਵੀਂ ਮੁਸ਼ਕ ਆਉਂਦੀ ਰਹਿੰਦੀ ਸੀ। ਆਪਣੇ ਵੱਲੋਂ ਉਹ ਰੋਜ਼ ਹੀ ਇਸ ਥਾਂ ਨੂੰ ਧੋਂਦਾ ਸੀ, ਪਰ ਉਸ ਦਾ ਧੋਣਾ ਵੀ ਇੱਕ ਤਰ੍ਹਾਂ ਨਾ ਧੋਣ ਦੇ ਬਰਾਬਰ ਹੀ ਹੁੰਦਾ ਸੀ। ਹੱਥੀਂ ਧੋਤੇ ਹੋਏ ਫ਼ਰਸ਼ ਨੂੰ ਪੈਰਾਂ ਨਾਲ ਝਗਲ ਸੁੱਟਦਾ, ਜਿਹੜਾ ਸੁੱਕ ਜਾਣ ਤੋਂ ਬਾਅਦ ਹੋਰ ਵੀ ਭੈੜਾ ਲੱਗਣ ਲੱਗ ਪੈਂਦਾ। ਉਸ ਦੇ ਧੋਤੇ ਹੋਏ ਕੱਪੜਿਆਂ ਵਿੱਚੋਂ ਸਾਬਣ ਤੇ ਮੈਲ ਦੀ ਮੁਸ਼ਕ ਬਰਾਬਰ ਆਉਂਦੀ ਰਹਿੰਦੀ ਸੀ। ਫਿਰ ਇਹਨਾਂ ਕੱਪੜਿਆਂ ਨੂੰ ਜਦ ਤਹਿ ਲਾ ਕੇ ਉਹ ਅਲਮਾਰੀ ਵਿੱਚ ਜੋੜਦਾ ਤਾਂ ਲੋੜ ਵੇਲੇ ਮੁੰਨੀ ਦੇ ਕੱਪੜੇ ਸਤਨਾਮ ਦੇ ਖਾਨੇ ਵਿੱਚ ਤੇ ਸਤਨਾਮ ਦੇ ਕੇਸਰ ਕੌਰ ਵਿੱਚੋਂ ਨਿਕਲਦੇ। ਉਸ ਦੇ ਇਹਨਾਂ ਕੁਚੱਜਪਣਿਆਂ ਕਾਰਨ, ਬਕਣ-ਝੱਖਣ ਕਰਕੇ ਕੇਸਰ ਕੌਰ ਦੀ ਸਿਰ ਪੀੜ ਹੋਰ ਵਾਧਾ ਹੋ ਗਿਆ ਹੋ ਜਾਂਦਾ ਸੀ। ਕ੍ਰਿਸ਼ਨਾ ਦੇ ਆਉਣ ਤੋਂ ਬਾਅਦ ਉਸ ਨੇ ਮਹਿਸੂਸ ਕੀਤਾ, ਜਿਵੇਂ ਉਸ ਦੀ ਪੀੜ ਅੱਧੀ ਤੋਂ ਬਹੁਤੀ ਆਪਣੇ ਆਪ ਹੀ ਹਟ ਗਈ ਏ ਤੇ ਬਾਕੀ ਦੂਰ ਕਰ ਦਿੱਤੀ ਬਾਬੇ ਦੀ ਦਵਾਈ ਨੇ। ਸਾਰੇ ਘਰ ਦੀ, ਉੱਪਰ ਤੋਂ ਲੈ ਕੇ ਧੁਰ ਥੱਲੇ ਤੱਕ ਸਫ਼ਾਈ ਦਾ ਕੰਮ ਕ੍ਰਿਸ਼ਨਾ ਨੇ ਆਪਣੇ ਜੁੰਮੇ ਲਿਆ ਸੀ। ਇਹਨਾਂ ਸਾਰੇ ਕੰਮਾਂ ਵਿੱਚ ਉਹ ਕਨ੍ਹਈਏ ਦੀ ਭਾਈਵਾਲ ਸੀ। ਕ੍ਰਿਸ਼ਨਾ ਵਾਂਗ ਹੀ ਬਾਬੇ ਦਾ ਰੁਝੇਵਾਂ ਵੀ ਕੁਝ ਇਸ ਵਿਉਂਤ ਨਾਲ ਬਣ ਗਿਆ, ਜਿਹੜਾ ਉਸ ਲਈ ਤਾਂ ਲਾਭਦਾਇਕ ਹੈ ਹੀ ਸੀ, ਪਰ ਗਲੀ-ਮੁਹੱਲੇ ਨੂੰ ਵੀ ਇਸ ਤੋਂ ਕਾਫ਼ੀ ਲਾਭ ਪਹੁੰਚਣ ਲੱਗ ਪਿਆ। ਮੋਟੀਆਂ-ਮੋਟੀਆਂ ਬਿਮਾਰੀਆਂ, ਖੰਘ, ਬੁਖ਼ਾਰ, ਜ਼ੁਕਾਮ ਤੇ ਅੱਖਾਂ-ਕੰਨਾਂ ਆਦਿ ਦੇ ਰੋਗਾਂ ਲਈ ਉਸ ਨੇ ਘਰ ਵਿੱਚ ਹੀ ਦਵਾਈਆਂ ਦਾ ਇੱਕ ਛੋਟਾ ਜਿਹਾ ਜ਼ਖ਼ੀਰਾ ਜਮ੍ਹਾਂ ਕਰ ਲਿਆ ਸੀ, ਜਿਸ ਕਰਕੇ ਉਹ ਹੁਣ ਬਾਬਾ ਜੀ ਤੋਂ ਬਦਲ ਕੇ ਹਕੀਮ ਜੀ ਸੱਦਿਆ ਜਾਣ ਲੱਗ ਪਿਆ ਸੀ। ਭਾਵੇਂ ਕਰਫਿਊ ਦੀ ਬੰਦਸ਼ ਕਰਕੇ ਅਜੇ ਗਲੀ ਤੋਂ ਬਾਹਰਲੇ ਲੋਕੀਂ ਉਸ ਦੀ ਹਿਕਮਤ ਤੋਂ ਬਹੁਤਾ ਲਾਭ ਨਹੀਂ ਸਨ ਉਠਾ ਸਕਦੇ, ਫਿਰ ਵੀ ਦਿਨ ਚੜ੍ਹਦਿਆਂ ਹੀ ਘਰ ਦੇ ਥੱਲ੍ਹਵੇਂ ਹਿੱਸੇ ਵਿੱਚ ਮਰੀਜ਼ਾਂ ਦੀ ਰੌਣਕ ਜਿਹੀ ਲੱਗ ਜਾਂਦੀ। ਕਾਂਗਰਸ ਕਮੇਟੀ ਨੇ ਬਾਬੇ ਤੇ ਉਸ ਦੀ ਕੰਪਾਊਂਡਰ ਕ੍ਰਿਸ਼ਨਾ ਲਈ ਕਰਫਿਊ ਦੇ ਪਾਸ ਬਣਵਾ ਦਿੱਤੇ ਸਨ, ਜਿਸ ਕਰਕੇ ਇਹਨਾਂ ਦੋਹਾਂ ਨੂੰ ਕਿਤੇ ਜਾਣ-ਆਉਣ ਦੀ ਰੋਕ ਨਹੀਂ ਸੀ। ਦੁਪਹਿਰ ਦਾ ਵਿਹਲਾ ਵਕਤ ਜਿੰਨਾ ਕੁ ਬਾਬੇ ਪਾਸ ਹੁੰਦਾ, ਉਹ ਦਵਾਈਆਂ ਨੂੰ ਕੁੱਟਣ-ਛਾਣਨ ਤੇ ਗੋਲੀਆਂ ਆਦਿ ਬਣਾਉਣ ਵਿੱਚ ਗੁਜ਼ਾਰ ਦਿੰਦਾ ਤੇ ਸ਼ਾਮ ਨੂੰ ਫੇਰ ਨਿਯੁਕਤ ਵਕਤ 'ਤੇ ਕ੍ਰਿਸ਼ਨਾ ਨੂੰ ਨਾਲ ਲੈ ਕੇ ਦਵਾਈ-ਖਾਨੇ ਚਲਾ ਜਾਂਦਾ, ਜਿੱਥੇ ਪਹਿਲਾਂ ਤੋਂ ਹੀ ਰਿਫਿਊਜੀ ਮਰੀਜ਼ਾਂ ਦੀ ਭੀੜ ਉਸ ਦੀ ਉਡੀਕ ਵਿੱਚ ਹੁੰਦੀ ਸੀ। ਸਭ ਤੋਂ ਬਹੁਤੀ ਵਿਸ਼ੇਸ਼ਤਾ ਜਿਹੜੀ ਬਾਬੇ ਵਿੱਚ ਦੇਖੀ ਗਈ, ਉਹ ਇਹ ਸੀ ਕਿ ਇੱਕ ਦਿਨ ਕਿ ਦਿਨ-ਰਾਤ ਕਾਂਗਰਸ ਦਾ ਕੰਮ ਕਰਦੇ ਰਹਿਣ 'ਤੇ ਵੀ ਉਹ ਕੋਈ ਉਹ ਕੋਈ ਤਨਖ਼ਾਹ ਆਦਿ ਲੈਣ ਨੂੰ ਤਿਆਰ ਨਹੀਂ ਸੀ, ਭਾਵੇਂ ਕਿ ਸ਼ਰਮਾ ਜੀ ਨੇ ਇਸ ਕੰਮ ਲਈ ਉਸਨੂੰ ਬਥੇਰਾ ਕਿਹਾ-ਸੁਣਿਆ। ਬਾਬੇ ਦਾ ਹਰ ਵਾਰੀ ਇਹ ਉੱਤਰ ਹੁੰਦਾ ਕਿ ਹਿਕਮਤ ਦੇ ਕੰਮ ਵਿੱਚੋਂ ਜ਼ਾਤੀ ਲਾਭ ਨਾ ਉਠਾਉਣ ਬਾਰੇ ਉਸ ਨੇ ਆਪਣੇ ਗੁਰੂਦੇਵ ਅੱਗੇ ਜਿਹੜਾ ਪ੍ਰਣ ਕੀਤਾ ਹੋਇਆ ਹੈ, ਉਸ ਨੂੰ ਉਹ ਕਿਸੇ ਕੀਮਤ 'ਤੇ ਵੀ ਤੋੜਨਾ ਨਹੀਂ ਚਾਹੁੰਦਾ। ਜਦ ਬਾਬੇ ਨੇ ਆਪਣੇ ਸਵਰਗਵਾਸੀ ਮੌਲਵੀ ਸਾਹਿਬ ਦੇ ਗੁਣਾਂ ਤੇ ਵਿਦਵਤਾ ਦੀ, ਜਿਸ ਪਾਸੋਂ ਉਸ ਨੇ ਹਿਕਮਤ ਸਿੱਖੀ ਸੀ, ਤਾਰੀਫ਼ ਸੁਣਾਈ ਤਾਂ ਸ਼ਰਮਾ ਜੀ ਨੂੰ ਆਪਣੀ ਹਠ ਹਿੰਡ ਛੱਡਣੀ ਪਈ। ਫਿਰ ਵੀ ਇੰਨੀ ਕੁ ਗੱਲ ਉਸ ਨੇ ਬਾਬੇ ਪਾਸੋਂ ਜ਼ਰੂਰ ਮਨਵਾ ਲਈ ਕਿ ਦਵਾਈਆਂ ਆਦਿ ਦਾ ਕੁੱਲ ਖ਼ਰਚ ਭਾਵੇਂ ਘਰ ਦੇ ਦਵਾਈ-ਖਾਨੇ ਲਈ ਤੇ ਭਾਵੇਂ ਇਸ ਹਸਪਤਾਲ ਲਈ ਕੀਤਾ ਜਾਵੇ, ਇਹ ਉਸ ਨੂੰ ਲੈਣਾ ਪਵੇਗਾ। ਇੱਕ ਉਲਝਣ ਅਜੇ ਤੀਕ ਜਿਉਂ ਦੀ ਤਿਉਂ ਬਾਕੀ ਸੀ, ਜਿਸ ਬਾਰੇ ਸਤਨਾਮ ਤੇ ਉਸ ਦੀ ਮਾਂ ਅਕਸਰ ਸੋਚਾਂ ਵਿੱਚ ਪਏ ਰਹਿੰਦੇ ਸਨ। ਅਖ਼ੀਰ ਇਹਨਾਂ ਦੋਹਾਂ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲੇਗਾ, ਜਦੋਂ ਕਿ ਬਾਬਾ ਕਿਸੇ ਪਾਸੋਂ ਵੀ ਕਿਸੇ ਕਿਸਮ ਦੀ ਮਦਦ ਲੈਣ ਲਈ ਤਿਆਰ ਨਹੀਂ। ਪਰ ਜਲਦੀ ਹੀ ਇਸ ਉਲਝਣ ਦਾ ਸੁਲਝਾਉ ਵੀ ਆਪਣੇ ਆਪ ਨਿਕਲ ਆਇਆ। ਕਾਫ਼ੀ ਚਿਰ ਤੋਂ, ਜਦ ਤੋਂ ਫਿਸਾਦ ਸ਼ੁਰੂ ਹੋਏ ਸਨ, ਸਕੂਲ ਸਾਰੇ ਬੰਦ ਸਨ। ਖ਼ਾਸ ਕਰਕੇ ਲੜਕੀਆਂ ਦੀ ਪੜ੍ਹਾਈ ਤਾਂ ਬਹੁਤ ਹੀ ਚੌੜ ਹੋ ਰਹੀ ਸੀ। ਸੋ ਇਸ ਤਕਲੀਫ਼ ਨੂੰ ਦੂਰ ਕਰਨ ਲਈ ਇਸ ਇਲਾਕੇ ਦੀਆਂ ਤਿੰਨਾਂ-ਚੌਹਾਂ ਗਲੀਆਂ ਦੇ ਕੁਝ ਮੁਖੀਆਂ ਨੇ ਰਲ ਕੇ ਇਸ ਗਲੀ ਵਿੱਚ ਕੁੜੀਆਂ ਲਈ ਇੱਕ ਆਰਜ਼ੀ ਜਿਹੀ ਪਾਠਸ਼ਾਲਾ ਖੋਲ੍ਹੀ ਹੋਈ ਸੀ, ਜਿਸ ਉੱਤੇ ਕਰਫਿਊ ਦਾ ਕੋਈ ਅਸਰ ਨਹੀਂ ਸੀ, ਕਿਉਂਕਿ ਨਾਲੋਂ-ਨਾਲ ਲੱਗਦੀ ਹਰ ਇੱਕ ਗਲੀ ਦੇ ਵਿੱਚੋਂ ਹੀ ਦੂਸਰੀਆਂ ਗਲੀਆਂ ਨੂੰ ਜਾਣ ਲਈ ਮਕਾਨਾਂ ਦੀਆਂ ਕੰਧਾਂ ਪਾੜ ਕੇ ਰਸਤੇ ਬਣਾ ਲਏ ਗਏ ਸਨ। ਇਹ ਰਸਤੇ ਬਣਾਏ ਤਾਂ ਕਿਸੇ ਹੋਰ ਮਤਲਬ ਲਈ ਸਨ, ਪਰ ਇਹਨਾਂ ਤੋਂ ਲਾਭ ਕਈ ਉਠਾਏ ਜਾਂਦੇ। ਇਹਨਾਂ ਇਲਾਕਿਆਂ ਦੇ ਲਗਭਗ ਕਿਤੇ ਜ਼ਰਾ ਦੁਰਾਡੇ ਤੇ ਕਿਤੇ ਕਾਫ਼ੀ ਨੇੜੇ ਮੁਸਲਮਾਨਾਂ ਦੀ ਆਬਾਦੀ ਸੀ। ਜਿਸ ਕਰਕੇ ਇਸ ਪਾਸੇ ਦੇ ਗ਼ੈਰ-ਮੁਸਲਮ ਲੋਕਾਂ ਨੂੰ ਹਮੇਸ਼ਾ ਮੁਸਲਮ ਹਮਲੇ ਦਾ ਖ਼ਤਰਾ ਬਣਿਆ ਰਹਿੰਦਾ ਸੀ। ਸੋ ਇਸ ਖ਼ਤਰੇ ਤੋਂ ਬਚਣ ਲਈ ਕੁਝ ਸਿਆਣੇ ਮੁਹੱਲੇਦਾਰਾਂ ਇੱਕ ਨਵੀਂ ਕਾਢ ਕੱਢੀ ਕਿ ਜਿਹੜੇ ਗਲੀਆਂ ਇੱਕ ਦੂਜੇ ਨਾਲ ਲੱਗਦੀਆਂ ਹਨ, ਉਹਨਾਂ ਦੇ ਸਰਹੱਦੀ ਘਰਾਂ ਦੀਆਂ ਕੰਧਾਂ ਪਾੜ ਕੇ ਦੁਸਾਰ-ਪਾਰ ਰਸਤੇ ਕੱਢ ਦਿੱਤੇ ਜਾਣ। ਇਸ ਦਾ ਲਾਭ ਇਹ ਸੀ ਕਿ ਜੇ ਕਿਸੇ ਇੱਕ ਗਲੀ 'ਤੇ ਹਮਲਾ ਹੋ ਜਾਵੇ ਤਾਂ ਦੂਸਰੀਆਂ ਗਲੀਆਂ ਵਾਲੇ ਮਦਦ ਲਈ ਪਹੁੰਚ ਸਕਣ, ਅਥਵਾ ਜੇ ਨੱਠਣ-ਭੱਜਣ ਦੀ ਲੋੜ ਪੈ ਜਾਵੇ ਤਾਂ ਦੂਸਰੀਆਂ ਗਲੀਆਂ ਥਾਣੀਂ ਨਿਕਲਿਆ ਜਾ ਸਕੇ। ਇਹ ਤਰੀਕਾ ਬੜਾ ਕਾਮਯਾਬ ਸਾਬਤ ਹੋਇਆ ਤੇ ਵੇਖਾ-ਵੇਖੀ ਸ਼ਹਿਰ ਦੀਆਂ ਹੋਰ ਕਈ ਗਲੀਆਂ ਵਿੱਚ ਇਹੋ ਢੰਗ ਵਰਤਿਆ ਜਾਣ ਲੱਗਾ। ਇਸੇ ਅਨੁਸਾਰ ਬਾਗ਼ ਵਾਲੀ ਗਲੀ, ਫ਼ਤਿਹਾਬਾਦੀ ਦੀ ਗਲੀ ਤੇ ਇੱਕ-ਦੋ ਹੋਰ ਗਲੀਆਂ ਮਿਲਾ ਕੇ ਸਭਨਾਂ ਦਾ ਕੇਂਦਰ ਵਧਾਊ ਵਾਲੀ ਗਲੀ ਨੂੰ ਨਿਯੁਕਤ ਕਰ ਦਿੱਤਾ ਗਿਆ। ਵਧਾਊ ਵਾਲੀ ਗਲੀ ਵਿੱਚ ਇੱਕ ਖੁੱਲ੍ਹੀ ਮੋਕਲੀ ਇਮਾਰਤ ਖਾਲੀ ਪਈ ਸੀ, ਜਿਸ ਦੇ ਮਾਲਕ ਬਾਹਰ ਰਹਿੰਦੇ ਸਨ। ਗਲੀ ਦੇ ਚੌਧਰੀ ਦੀ ਮਦਦ ਨਾਲ ਇਸ ਮਕਾਨ ਨੂੰ ਖੋਲ੍ਹ ਕੇ ਲੜਕੀਆਂ ਦੀ ਪੜ੍ਹਾਈ ਦਾ ਕੰਮ ਆਰੰਭਿਆ ਗਿਆ ਤੇ ਦਿਨਾਂ ਵਿੱਚ ਹੀ ਵੱਖੋ-ਵੱਖ ਜਮਾਤਾਂ ਦੀਆਂ ਸੱਠ-ਸੱਤਰ ਕੁੜੀਆਂ ਇਸ ਵਿੱਚ ਦਾਖ਼ਲ ਹੋ ਗਈਆਂ।
ਇਹਨਾਂ ਨੂੰ ਪੜ੍ਹਾਉਣ ਵਾਲੀਆਂ ਉਸਤਾਨੀਆਂ ਵੀ ਇਹਨਾਂ ਹੀ ਗਲੀਆਂ ਵਿੱਚੋਂ ਮਿਲ ਗਈਆਂ। ਕੁੜੀਆਂ ਪਾਸੋਂ ਜਿੰਨੀ ਕੁ ਫ਼ੀਸ ਵਸੂਲ ਹੁੰਦੀ, ਉਹ ਇਕੱਠੀ ਕਰਕੇ ਲੋੜਵੰਦ ਉਸਤਾਨੀਆਂ ਦੀ ਲਿਆਕਤ ਜਾਂ ਲੋੜ ਅਨੁਸਾਰ ਉਹਨਾਂ ਵਿੱਚ ਵੰਡ ਦਿੱਤੀ ਜਾਂਦੀ। ਪਰ ਇੱਕ ਦਿੱਕਤ ਇਹ ਪੈਦਾ ਹੋ ਗਈ ਕਿ ਉਰਦੂ ਦੀਆਂ ਕਲਾਸਾਂ ਲਈ ਕੋਈ ਉਸਤਾਨੀ ਨਹੀਂ ਮਿਲ ਰਹੀ ਸੀ। ਇਸ ਕਰਕੇ ਤੇ ਕਾਫ਼ੀ ਚਿਰ ਤੋਂ ਉਰਦੂ ਪੜ੍ਹਨ ਵਾਲੀਆਂ ਕੁੜੀਆਂ ਦੀ ਪੜ੍ਹਾਈ ਖ਼ਰਾਬ ਹੋ ਰਹੀ ਸੀ। ਤੇ ਜਦ ਕ੍ਰਿਸ਼ਨਾ ਦੀ ਆਮਦ ਹੋਈ ਤਾਂ ਇਹ ਖਾਲੀ ਥਾਂ ਉਸੇ ਨੂੰ ਹੀ ਪੂਰੀ ਕਰਨੀ ਪਈ। ਕ੍ਰਿਸ਼ਨਾ ਭਾਵੇਂ ਅੱਛੀ-ਖਾਸੀ ਉਰਦੂਦਾਨ ਸੀ, ਹਿਸਾਬ ਵਿੱਚ ਵੀ ਉਹਨੂੰ ਚੰਗੀ ਮੁਹੱਰਤ ਸੀ, ਪਰ ਬਾਕਾਇਦਾ ਪੜ੍ਹਾਈ ਨਾ ਕੀਤੀ ਹੋਣ ਕਰਕੇ ਸ਼ੁਰੂ-ਸ਼ੁਰੂ ਵਿੱਚ ਇਹ ਕੰਮ ਉਸ ਨੂੰ ਖਾਸਾ ਮੁਸ਼ਕਲ ਜਾਪਿਆ। ਪਰ ਉਸ ਨੇ ਕੇਵਲ ਪੰਜਾਂ-ਸੱਤਾਂ ਦਿਨਾਂ ਦੀ ਮਿਹਨਤ ਨਾਲ ਹੀ ਇਹ ਘਾਟ ਪੂਰੀ ਕਰ ਲਈ। ਹੌਲੀ-ਹੌਲੀ ਲੋੜੀਂਦੇ ਕੋਰਸਾਂ ਨੂੰ ਉਸ ਨੇ ਦੁਹਰਾ-ਤੇਹਰਾ ਕੇ ਪੜ੍ਹਾਉਣ ਦੀ ਲਿਆਕਤ ਆਪਣੇ ਅੰਦਰ ਪੈਦਾ ਕਰ ਲਈ। ਇਸ ਕੰਮ ਵਿੱਚੋਂ ਕ੍ਰਿਸ਼ਨਾ ਨੂੰ ਬਹੁਤੇ ਨਾ ਸਹੀ, ਪਰ ਖਾਣ-ਖਰਚਣ ਜੋਗੇ ਪੈਸੇ ਆਉਣ ਲੱਗ ਪਏ ਸਨ। ਬਾਬਾ ਆਪਣੇ ਕੰਮ ਵਿੱਚ ਖੂਬ ਖੂਬ ਗਾੜ੍ਹੀ ਦਿਲਚਸਪੀ ਲੈ ਰਿਹਾ ਸੀ। ਆਪਣੀ ਮਸ਼ਹੂਰੀ ਲਈ ਉਸ ਨੂੰ ਕੁਝ ਵੀ ਤਰੱਦਦ ਨਹੀਂ ਕਰਨਾ ਪਿਆ। ਡਾਕਟਰ ਹਕੀਮ ਦੀ ਮਸ਼ਹੂਰੀ ਲਈ ਆਪਣੇ ਇਸ਼ਤਿਹਾਰ ਉਸ ਦਾ ਮਰੀਜ਼ ਹੁੰਦਾ ਸੀ। ਪਰ ਇਹੋ ਜਿਹੇ ਹਕੀਮ ਨੂੰ ਕਿਸ ਗੱਲ ਦਾ ਘਾਟਾ, ਜਿਸ ਦੇ ਦਿਲ ਵਿੱਚ ਆਪਣੇ ਰੋਗੀਆਂ ਲਈ ਨਿਰੋਲ ਸੇਵਾ ਤੇ ਹਮਦਰਦੀ ਦਾ ਹੀ ਜਜ਼ਬਾ ਹੋਵੇ। ਦਿਨਾਂ ਵਿੱਚ ਹੀ ਬਾਬੇ ਦਾ ਸਫ਼ਰਨਾਮਾ ਚਮਕ ਪਿਆ। ਸਧਾਰਨ ਬਿਮਾਰੀਆਂ ਨੂੰ ਤਾਂ ਉਹ ਆਪਣੀਆਂ ਤਿਆਰ ਕੀਤੀਆਂ ਦਵਾਈਆਂ ਨਾਲ ਹੀ ਦੂਰ ਕਰ ਦਿੰਦਾ ਸੀ ਤੇ ਵਡੇਰੇ ਰੋਗਾਂ ਦੀ ਤਸ਼ਖ਼ੀਸ ਕਰਨ ਤੋਂ ਬਾਅਦ ਉਹ ਅਕਸਰ ਨੁਸਖ਼ੇ ਲਿਖ ਕੇ ਦੇ ਦਿੰਦਾ। ਸਵੇਰੇ ਜਾਂ ਸ਼ਾਮੀਂ ਕਰਫਿਊ ਖੁੱਲ੍ਹਦਿਆਂ ਹੀ ਉਸ ਦੇ ਕਮਰੇ ਵਿੱਚ ਕਾਫ਼ੀ ਰੌਣਕ ਨਜ਼ਰੀਂ ਆਉਣ ਲੱਗ ਪੈਂਦੀ। ਹਰ ਕੋਈ ਚਾਹੁੰਦਾ ਸੀ ਕਿ ਇਸ ਸੇਵਾ ਦੇ ਬਦਲੇ ਉਸ ਨੂੰ ਕੁਝ ਦੇਵੇ, ਜਦੋਂ ਕਿ ਫ਼ੌਜੀ ਹੋਣ ਕਰਕੇ ਉਂਜ ਵੀ ਇਹਨਾਂ ਦੀ ਸਹਾਇਤਾ ਕਰਨਾ ਲੋਕੀਂ ਆਪਣਾ ਫ਼ਰਜ਼-ਖ਼ਿਆਲ ਸਮਝਦੇ ਸਨ। ਪਰ ਬਾਬਾ ਸੀ ਕੀ, ਕੀ ਮਜਾਲ ਜੋ ਕਿਸੇ ਪਾਸੋਂ ਇੱਕ ਪੈਸੇ ਨੂੰ ਵੀ ਅੰਗੀਕਾਰ ਕਰੇ। ਫਿਰ ਵੀ ਸਤਨਾਮ ਨੇ ਇੱਕ ਕੰਮ ਦੀ ਮਿੰਨਤ-ਤਰਲੇ ਨਾਲ ਬਾਬੇ ਤੋਂ ਮਨਜ਼ੂਰੀ ਲੈ ਹੀ ਲਈ। ਉਸ ਨੇ ਇੱਕ ਛੇਕ ਵਾਲੀ ਸੰਦੂਕੜੀ ਲਿਆ ਕੇ ਉਸ ਦੇ ਕਮਰੇ ਦੀ ਕੰਧ ਨਾਲ ਲਾ ਦਿੱਤੀ। ਦਿਨ ਜਿਉਂ-ਜਿਉਂ ਬੀਤਦੇ ਗਏ, ਬਾਬੇ ਦਾ ਕੰਮ-ਕਾਰ ਤਰੱਕੀ 'ਤੇ ਹੁੰਦਾ ਗਿਆ। ਪਰ ਅਚਾਨਕ ਹੀ ਸਤਨਾਮ ਦੇ ਸੁਭਾਅ ਵਿੱਚ ਇੱਕ ਅਨੋਖੀ ਜਿਹੀ ਤਬਦੀਲੀ ਵੇਖ ਕੇ ਸਾਰਾ ਟੱਬਰ ਚੁਰੱਤਰ ਹੋ ਗਿਆ। ਸਤਨਾਮ, ਜਿਹੜਾ ਹਮੇਸ਼ਾ ਹੱਸਦਾ-ਗੁਟਕਦਾ ਤੇ ਅਕਸਰ ਗਾਉਂਦਾ-ਗੁਣਗੁਣਾਉਂਦਾ ਰਹਿੰਦਾ ਸੀ, ਪਿਛਲੇ ਕੁਝ ਦਿਨਾਂ ਤੋਂ ਅਸਲੋਂ ਹੀ ਗੰਭੀਰ ਰਹਿਣ ਲੱਗ ਪਿਆ ਸੀ। ਬੜਾ ਘੱਟ ਬੋਲਦਾ-ਚਾਲਦਾ ਤੇ ਹਰ ਵੇਲੇ ਜਿਵੇਂ ਕਿਸੇ ਡੂੰਘੀ ਸੋਚ ਵਿੱਚ ਡੁੱਬਾ ਰਹਿੰਦਾ। ਨਿਸ਼ਚੇ ਹੀ ਸਾਰੇ ਟੱਬਰ ਲਈ ਇਹ ਹੈਰਾਨੀ ਤੇ ਚਿੰਤਾ ਵਾਲੀ ਗੱਲ ਸੀ।
ਅੰਕ ਸਤਾਰ੍ਹਵਾਂ। ਮੁਸਾਫ਼ਰ ਲਈ ਔਖਾ ਸਮਾਂ ਉਹ ਹੁੰਦਾ ਹੈ, ਜਦੋਂ ਕਿਸੇ ਪਾਸੇ ਜਾਣ ਲਈ ਵੀ ਕੋਈ ਪਗਡੰਡੀ ਉਸ ਨੂੰ ਦਿਖਾਈ ਨਾ ਦੇਵੇ। ਪਰ ਉਸ ਲਈ ਮੌਤ ਵਰਗਾ ਕਸ਼ਟਕਾਰੀ ਸਮਾਂ ਉਹ ਹੁੰਦਾ ਹੈ, ਜਦੋਂ ਉਸ ਦੇ ਸਾਹਮਣੇ ਰਸਤਿਆਂ ਦੀ ਇੰਨੀ ਬਹੁਤਾਤ ਹੋਵੇ ਕਿ ਉਹ ਨਿਸ਼ਚੇ ਹੀ ਨਾ ਕਰ ਸਕੇ ਕਿ ਉਸ ਨੂੰ ਕਿਹੜੇ ਰੁੱਖ ਮੁੜਨਾ ਹੈ। ਸਤਨਾਮ ਦੇ ਜੀਵਨ ਪੰਥ ਉੱਤੇ ਇਸ ਵੇਲੇ ਐਨ ਦੂਜੀ ਤਰ੍ਹਾਂ ਦਾ ਸਮਾਂ ਆ ਬਣਿਆ ਹੈ। ਸੁਭਾਵਿਕ ਹੀ ਅਹਿੰਸਕ ਤੇ ਸ਼ਾਂਤ ਸੁਭਾਅ ਦਾ ਹੋਣ ਕਰਕੇ ਉਸ ਲਈ ਕਿਤਨਾ ਮੁਸ਼ਕਲ ਸੀ ਕਿ ਮਨੁੱਖੀ ਲਹੂ ਵਿੱਚ ਰੰਗ ਰੰਗਣ ਲਈ ਆਪਣੇ ਸਾਥੀਆਂ ਦਾ ਸਾਥ ਨਿਭਾਵੇ, ਪਰ ਉਸ ਦੀਆਂ ਅੱਖਾਂ ਸਾਹਵੇਂ ਜੋ ਜੇ ਕੁਝ ਦਿਨੋਂ ਰਾਤ ਵਾਪਰ ਰਿਹਾ ਸੀ, ਇਸ ਇਹ ਹਾਲਾਤ ਉਸ ਨੂੰ ਬਦੋ-ਬਦੀ ਉਸ ਅਣਭਾਉਂਦੇ ਰਸਤੇ ਵੱਲ ਖਿੱਚ ਰਹੇ ਸਨ, ਜਿੱਧਰ ਜਾਣ ਦਾ ਖ਼ਿਆਲ ਕਰਕੇ ਹੀ ਉਹ ਕੰਬ ਉੱਠਦਾ ਸੀ। ਹਰ ਪਾਸਿਓਂ ਆਵਾਜ਼ਾਂ ਆ-ਆ ਕੇ ਉਸ ਦੇ ਕੰਨਾਂ ਦੇ ਪਰਦਿਆਂ ਨਾਲ ਟਕਰਾਉਂਦੀਆਂ, ਮੁਸਲਮਾਨ ਸਾਡੇ ਧਰਮ ਦਾ, ਕਲਚਰ ਦਾ ਤੇ ਸਾਡੀਆਂ ਕੌਮੀ ਰਿਵਾਇਤਾਂ ਦਾ ਮਲੀਆਮੇਟ ਕਰ ਰਹੇ ਹਨ। ਇਸ ਵੇਲੇ ਜੇ ਇਹਨਾਂ ਨੂੰ ਬਹਾਦਰਾਂ ਵਾਲੇ ਹੱਥ ਨਾ ਵਿਖਾਏ ਗਏ ਤਾਂ ਸਿੱਖ ਕੌਮ ਹਮੇਸ਼ਾ ਲਈ ਜਾਂ ਤਾਂ ਸਫ਼ਾ ਹਸਤੀ ਤੋਂ ਮਿਟ ਜਾਵੇਗੀ ਤੇ ਜਾਂ ਸਤਵੰਜਾ ਦੇ ਗ਼ਦਰ ਤੋਂ ਬਾਅਦ ਬਾਅਦ ਵਾਲੇ ਪੂਰਬੀ ਖਸਿਆਰਿਆਂ ਦਾ ਜੀਵਨ ਜੀਏਗੀ। ਬੱਚੇ-ਬੱਚੇ ਦੇ ਮੂੰਹੋਂ ਉਸ ਨੂੰ ਇਹੋ ਕੁਝ ਸੁਣਾਈ ਦਿੰਦਾ, ਜਿਸ ਦੀ ਅਨੁਭਵਤਾ ਨਾਲ ਉਸ ਦਾ ਅੰਦਰਲਾ ਡੋਲ ਖਲੋਂਦਾ। ਉਹ ਸੋਚਣ ਲੱਗਦਾ, ਜਨਤਾ ਦੀ ਗੱਲ ਤਾਂ ਛੱਡੋ, ਕਿਉਂਕਿ ਇਸ ਦਾ ਸੁਭਾਅ ਬਰਸਾਤੀ ਹੜ੍ਹ ਵਰਗਾ ਹੁੰਦਾ ਹੈ, ਜਿਹੜਾ ਆਉਂਦਾ ਹੈ ਤੇ ਆ ਕੇ ਚਲਾ ਜਾਂਦਾ ਹੈ, ਪਰ ਕੀ ਸਾਡੇ ਲੀਡਰਾਂ ਦੇ ਵੀ ਦਿਮਾਗ਼ ਫਿਰ ਗਏ ਹਨ, ਜੋ ਆਪਣਾ ਸਾਰਾ ਤਾਣ ਇਸੇ ਗੱਲ ਉੱਤੇ ਲਾ ਰਹੇ ਹਨ? ਜ਼ਰੂਰ ਇਸ ਵਿੱਚ ਸੱਚਾਈ ਹੋਵੇਗੀ, ਤਾਂ ਮੇਰਾ ਹੀ ਹਿੰਸਾ ਤੇ ਮੈਤਰੀਆਂ ਦਾ ਜਜ਼ਬਾ ਨਿਰਾ ਪੂਰਾ ਖਪਤ ਹੋਵੇਗਾ। ਮਨੁੱਖੀ ਸੁਭਾਅ ਹੀ ਕੁਝ ਇਸ ਤਰ੍ਹਾਂ ਦਾ ਹੈ ਕਿ ਜਿਸ ਪਾਸੇ ਉਸ ਦਾ ਇੱਕ ਵਾਰੀ ਜਾਣ ਕਰਕੇ ਜਾਂ ਅਣਜਾਣੇ ਹੀ ਝੁਕਾਅ ਹੋ ਜਾਵੇ, ਫਿਰ ਉਸ ਦੀ ਪੁਸ਼ਟੀ ਲਈ ਦਲੀਲਾਂ ਵੀ ਆਪਣੇ ਆਪ ਜੁੜਦੀਆਂ ਚਲੀਆਂ ਜਾਂਦੀਆਂ ਹਨ। ਚੋਰੀ-ਚੋਰੀ ਕਰਨ ਜਾਂਦਾ ਹੈ ਤਾਂ ਆਕਾਸ਼ ਵਿੱਚ ਮੱਸਿਆ ਦੀ ਸੰਘਣੀ ਕਾਲੋ ਵੇਖ ਕੇ, ਮੁਹੱਲੇ ਦਾ ਚੌਕੀਦਾਰ ਗ਼ੈਰ-ਹਾਜ਼ਰ ਵੇਖ ਕੇ ਤੇ ਸੰਨ੍ਹ ਲਾਉਣ ਵਾਲੇ ਘਰ ਦਾ ਕੁੱਤਾ ਸੁੱਤਾ ਹੋਇਆ ਵੇਖ ਕੇ ਉਹ ਸੋਚਦਾ ਹੈ, ਕੁਦਰਤ ਦਾ ਹਰ ਜ਼ੱਰਾ ਉਸ ਦੀ ਮਦਦ ਕਰ ਰਿਹਾ ਹੈ। ਗੋਇਆ ਉਹ ਕਿਸੇ ਬੜੇ ਪੁੰਨਾਰਥੀ ਕੰਮ ਲਈ ਜਾ ਰਿਹਾ ਹੈ, ਜਿਸ ਲਈ ਕੁਦਰਤ ਦਾ ਫ਼ਰਜ਼ ਹੈ ਕਿ ਉਸ ਦੀ ਮਦਦ ਕਰੇ। ਕੁਝ ਇਸ ਤਰ੍ਹਾਂ ਦੇ ਪੁਸ਼ਟੀਕਾਰਕ ਭਾਵ ਸਤਨਾਮ ਦੇ ਮਨ ਵਿੱਚ ਇਕੱਠੇ ਹੁੰਦੇ ਗਏ। ਕਦਮ-ਕਦਮ 'ਤੇ ਉਸ ਨੂੰ ਇਉਂ ਮਹਿਸੂਸ ਹੁੰਦਾ, ਜਿਵੇਂ ਹੋਣੀ ਦਾ ਕੋਈ ਗੁਪਤ ਹੱਥ ਉਸ ਨੂੰ ਕਿਸੇ ਉਸ ਪਾਸੇ ਵੱਲ ਖਿੱਚ ਰਿਹਾ ਹੈ, ਜਿੱਧਰ ਜਾਣ ਤੋਂ ਉਹ ਹੁਣ ਤੀਕ ਮੂੰਹ ਮੋੜਦਾ ਰਿਹਾ ਸੀ।
ਤੇ ਇਸ ਗੁਪਤ ਹੱਥ ਦਾ ਸਭ ਤੋਂ ਪ੍ਰਤੱਖ ਆਧਾਰ ਹੁੰਦਾ ਹੈ ਉਹਨਾਂ ਦੋਹਾਂ ਸ਼ਰਨਾਰਥੀਆਂ ਦੀ ਹੋਂਦ, ਜਿਸ ਨੂੰ ਸਤਨਾਮ ਤੇ ਉਸਦੀ ਮਾਂ ਨੇ ਆਪਣੇ ਘਰ ਵਿੱਚ ਪਨਾਹ ਦਿੱਤੀ ਸੀ। ਕਦਮ-ਕਦਮ 'ਤੇ ਜਿਵੇਂ ਕੋਈ ਗ਼ੈਬੀ ਤਾਕਤ ਉਹਨਾਂ ਦੋਹਾਂ ਪਰਦੇਸੀਆਂ ਦੇ ਪਿਛਵਾੜੇ ਵੱਲ ਉਂਗਲ ਉਠਾ ਕੇ ਤਕਾਂਦੀ ਹੋਈ ਉਸਨੂੰ ਕਹਿੰਦੀ ਹੈ, "ਸਤਨਾਮ, ਯਥਾਰਥ ਵਿੱਚ ਹੀ ਤੂੰ ਕਾਇਰ ਹੈਂ, ਜਦ ਕਿ ਉਸ ਮਾਸੂਮ ਕੁੜੀ ਤੇ ਉਸਦੇ ਬੁੱਢੇ ਹਮਰਾਹੀ ਦੇ ਕਾਤਲਾਂ ਪਾਸੋਂ ਬਦਲਾ ਲੈਣ ਦੀ ਤੇਰੇ ਵਿੱਚ ਜੁਰਅਤ ਨਹੀਂ।" ਉਹ ਆਪਣੇ ਅੰਦਰ ਜਦ ਝਾਤੀ ਮਾਰ ਕੇ ਝਾਕਦਾ ਤਾਂ ਹਿਰਦੇ ਦਾ ਕੋਨਾ-ਕੋਨਾ ਉਸਨੂੰ ਕ੍ਰਿਸ਼ਨਾ ਦੀ ਤਸਵੀਰ ਬਣਿਆ ਹੋਇਆ ਦਿਖਾਈ ਦਿੰਦਾ। ਉਸਦੇ ਦਿਲ ਤੋਂ ਛੁੱਟ ਜਿਵੇਂ ਸਰੀਰ ਦੇ ਹਰ ਇੱਕ ਰਗ ਰੇਸ਼ੇ ਵਿੱਚ ਕੇਵਲ ਕ੍ਰਿਸ਼ਨਾ ਹੀ ਰੂਪਮਾਨ ਹੁੰਦੀ। ਕ੍ਰਿਸ਼ਨਾ ਨੂੰ ਲਿਆਉਣ ਵੇਲੇ ਉਸਨੇ ਕਦੀ ਨਹੀਂ ਸੀ ਸੋਚਿਆ ਕਿ ਇਹ ਓਪਰੀ ਤੇ ਪੇਂਡੂ ਕੁੜੀ ਇਸ ਤਰ੍ਹਾਂ ਉਸਦੇ ਜੀਵਨ ਉੱਤੇ ਅਧਿਕਾਰ ਜਮਾ ਲਵੇਗੀ। ਉਸ ਲਈ ਸਭ ਤੋਂ ਔਖੀ ਅਵਸਥਾ ਇਹ ਸੀ ਕਿ ਉਹ ਕਦੀ ਭੁੱਲ ਕੇ ਵੀ ਉਹ ਕ੍ਰਿਸ਼ਨਾ ਪਾਸ ਆਪਣੇ ਮਨ ਦੀ ਇਸ ਭਾਵਨਾ ਦਾ ਪ੍ਰਗਟਾਓ ਨਹੀਂ ਕਰਨਾ ਚਾਹੁੰਦਾ, ਸਗੋਂ ਇਸ ਤੋਂ ਉਲਟ ਉਹ ਆਪਣੇ ਆਪ ਨੂੰ ਹੀ ਲਾਹਨਤ ਮਲਾਮਤ ਕਰਦਾ ਰਹਿੰਦਾ ਕਿ ਇਹ ਉਸਦੀ ਕਿੱਡੀ ਖ਼ੁਦਗਰਜ਼ੀ ਤੇ ਨੀਚਤਾ ਹੈ। ਜੇ ਕਿਸੇ ਤਰ੍ਹਾਂ ਕ੍ਰਿਸ਼ਨਾ ਨੂੰ ਇਸ ਗੱਲ ਦੀ ਭਿਣਕ ਪੈ ਜਾਵੇ ਤਾਂ ਉਹ ਕਿੰਨੀ ਨਫ਼ਰਤ ਕਰੇਗੀ, ਜਿਨ੍ਹਾਂ ਖ਼ਤਰਿਆਂ ਤੋਂ ਆਪਣੇ ਆਪ ਨੂੰ ਬਚਾਉਣ ਲਈ ਉਸਨੇ ਇੱਥੇ ਸ਼ਰਨ ਲਈ ਸੀ। ਜਦ ਖ਼ਿਆਲ ਕਰੇਗੀ ਕਿ ਇਸੇ ਘਰ ਵਿੱਚ ਉਸ ਲਈ ਕੋਈ ਨੌਜਵਾਨ ਇਸ਼ਕ ਦੀ ਕਿਤਾਬ ਫੋਲੀ ਬੈਠਾ ਹੈ ਤਾਂ ਕੀ ਸਮਝੇਗੀ ਉਹ? ਮਨ ਦੇ ਇਸ ਰੁਝਾਨ ਨੂੰ ਕਿਸੇ ਹੋਰ ਪਾਸੇ ਪਲਟਾਉਣ ਦੀ ਛੇਕੜ ਉਸਨੇ ਉਸੇ ਰਸਤੇ ਦੀ ਸੇਧ ਪਕੜੀ, ਜਿਹੜਾ ਉਸ ਲਈ ਨਵਾਂ ਸੀ, ਖ਼ਤਰਨਾਕ ਸੀ ਤੇ ਘਿਰਨਾਪੂਰ ਵੀ ਸੀ: ਹਿੰਸਾ ਮਾਰਗ। ਕਦੀ ਉਸਨੇ ਕਿਸੇ ਵਿਦਵਾਨ ਦੇ ਵਾਕ ਪੜ੍ਹੇ ਸਨ, "ਪਿਆਰ ਕਬਜ਼ੇ ਲਈ ਨਹੀਂ ਉਕਸਾਉਂਦਾ, ਬਲੀਦਾਨ ਲਈ ਪ੍ਰੇਰਦਾ ਹੈ।" ਸਤਨਾਮ ਨੂੰ ਇਹਨਾਂ ਸ਼ਬਦਾਂ ਨੇ ਨਵਾਂ ਉਤਸ਼ਾਹ ਦਿੱਤਾ ਉਸ ਪਾਸੇ ਤੁਰਨ ਲਈ, ਜਿੱਧਰ ਤੁਰਨ ਲਈ ਭਾਵੇਂ ਉਹ ਤਿਆਰ ਤਾਂ ਉਸੇ ਦਿਨ ਦਾ ਹੀ ਹੋ ਗਿਆ ਸੀ, ਵਿਸਾਖੀ ਤੋਂ ਦੂਜੇ ਦਿਨ, ਜਦ ਰਾਤ ਦੀ ਇੱਕ ਗੁਪਤ ਮੀਟਿੰਗ ਵਿੱਚ ਦੋਸਤਾਂ ਨੇ ਉਸ ਉੱਤੇ ਜ਼ੋਰ ਪਾਇਆ ਸੀ। ਪਰ ਇਸ ਬਾਰੇ ਆਖ਼ਰੀ ਫ਼ੈਸਲਾ ਉਹ ਅਜੇ ਤੀਕ ਨਹੀਂ ਲੈ ਸਕਿਆ। ਕੇਵਲ ਸਧਾਰਨ ਤੌਰ 'ਤੇ ਹੀ ਆਪਣੇ ਸਾਥੀਆਂ ਦੀ ਹਾਂ ਨਾਲ ਹਾਂ ਮਿਲਾਉਂਦਾ ਰਿਹਾ। ਪਰ ਹੁਣ ਉਸਦੇ ਦਿਲ ਨੇ ਸਮੁੱਚੇ ਤੌਰ 'ਤੇ ਇਹ ਫ਼ੈਸਲਾ ਕਰ ਲਿਆ ਸੀ, ਮੈਂ ਉਸ ਮਜ਼੍ਹਬ ਪਾਸੋਂ ਗਿਣ-ਗਿਣ ਕੇ ਬਦਲੇ ਲਵਾਂਗਾ ਜਿਸ ਦੇ ਪੈਰੋਕਾਰਾਂ ਨੇ ਕ੍ਰਿਸ਼ਨਾ ਵਰਗੀਆਂ ਹਜ਼ਾਰਾਂ ਕੁੜੀਆਂ ਦਾ ਘਰ-ਬਾਰ ਖੋਹਿਆ ਹੈ। ਮੈਂ ਉਹਨਾਂ ਨੂੰ ਮੌਤ ਦੇ ਘਾਟ ਉਤਾਰਨ ਤੋਂ ਕਦੀ ਦਰੇਗ਼ ਨਹੀਂ ਕਰਾਂਗਾ। ਪਰ ਇਹ ਫ਼ੈਸਲਾ ਕਰ ਲੈਣ 'ਤੇ ਵੀ, ਫਿਰ ਇਸ ਨੂੰ ਅਮਲੀ ਸ਼ਕਲ ਦੇਣ ਖਾਤਰ ਆਪਣੇ ਸਾਥੀਆਂ ਨਾਲ ਕਿਸੇ ਹੱਦ ਤੱਕ ਪ੍ਰੋਗਰਾਮ ਬਣਾ ਲੈਣ 'ਤੇ ਵੀ ਉਸਦਾ ਮਨ ਸ਼ਾਂਤ ਨਹੀਂ ਸੀ। ਸਗੋਂ ਉਲਟਾ ਉਸਦੀ ਮਾਨਸਿਕ ਹਾਲਤ ਦਿਨੋਂ-ਦਿਨ ਡਾਵਾਂਡੋਲ ਹੁੰਦੀ ਚਲੀ ਜਾ ਰਹੀ ਸੀ। ਇਸ ਡਾਵਾਂਡੋਲਤਾ ਦੇ ਹੋਰ ਕਾਰਨਾਂ ਤੋਂ ਛੁੱਟ ਇੱਕ ਇਹ ਵੀ ਸੀ, ਕ੍ਰਿਸ਼ਨਾ ਦੇ ਸਾਹਮਣੇ ਉਹ ਕਿਸੇ ਹੋਰ ਸ਼ਕਲ ਵਿੱਚ ਆਪਣੇ ਆਪ ਨੂੰ ਪ੍ਰਗਟ ਕਰ ਚੁੱਕਾ ਸੀ। ਉਸਨੂੰ ਪੜ੍ਹਾਉਣ ਸਮੇਂ ਹੋਰ ਵੀ ਕਈਆਂ ਮੌਕਿਆਂ 'ਤੇ ਉਹ ਆਪਣੇ ਆਪ ਨੂੰ ਸੁਲ੍ਹਾ ਦਾ ਦੇਵਤਾ ਤੇ ਇਤਿਹਾਦ ਦਾ ਆਲਮਬਰਦਾਰ ਪ੍ਰਗਟ ਕਰ ਚੁੱਕਾ ਸੀ।
ਉਹ ਇਹ ਵੀ ਜਾਣਦਾ ਸੀ ਕਿ ਕ੍ਰਿਸ਼ਨਾ ਦੀ ਉਸ ਸਮੇਂ ਜਿੰਨੀ ਸ਼ਰਧਾ ਹੈ, ਉਹ ਬਹੁਤਾ ਇਸੇ ਗੁਣ ਕਰਕੇ ਹੀ ਹੈ। ਪਰ ਜੇ ਕ੍ਰਿਸ਼ਨਾ ਨੂੰ ਮੇਰੇ ਇਸ ਕਪਟ-ਜਾਲ ਦਾ ਪਤਾ ਲੱਗ ਗਿਆ ਤਾਂ ਉਸ ਦੀ ਕੀ ਹਾਲਤ ਹੋਵੇਗੀ? ਕਿੰਨ੍ਹਾਂ ਨਜ਼ਰਾਂ ਨਾਲ ਫਿਰ ਉਹ ਮੈਨੂੰ ਤੱਕੇਗੀ? ਇਹ ਖ਼ਿਆਲ ਸਨ ਜਿਹੜੇ ਆ-ਆ ਕੇ ਉਸਦੇ ਮਨ ਦੀ ਬਦਅਮਨੀ ਵਿੱਚ ਵਾਧਾ ਕਰ ਰਹੇ ਸਨ। ਕਈ ਵਾਰੀ ਉਸਦੀ ਸਲਾਹ ਵੀ ਹੋਈ ਕਿ ਕ੍ਰਿਸ਼ਨਾ ਉਹ ਕ੍ਰਿਸ਼ਨਾ ਪਾਸ ਇਸ ਭੇਦ ਨੂੰ ਖੋਲ੍ਹ ਦੇਵੇ, ਪਰ ਇਸ ਗੱਲ ਦਾ ਖ਼ਿਆਲ ਕਰਦਿਆਂ ਹੀ ਉਸਨੂੰ ਡਰ ਆਉਣ ਲੱਗਦਾ। ਉਸਨੂੰ ਖ਼ਤਰਾ ਪੈਦਾ ਹੋ ਜਾਂਦਾ ਕਿ ਅਹਿੰਸਾ ਤੇ ਮੈਤਰੀ ਦੀ ਦੇਵੀ ਕ੍ਰਿਸ਼ਨਾ ਉਸਦੇ ਇਹਨਾਂ ਵਿਚਾਰਾਂ ਨੂੰ ਸੁਣ ਕੇ ਸ਼ਾਇਦ ਉਸਨੂੰ ਘ੍ਰਿਣਾ ਕਰਨ ਲੱਗ ਜਾਵੇਗੀ। ਇਸੇ ਕਸ਼ਮਕਸ਼ ਦੇ ਅਸਰਾਂ ਨਾਲ ਉਹ ਦਿਨੋਂ-ਦਿਨ ਗ਼ਮਗੀਨ ਰਹਿਣ ਲੱਗਾ। ਧੰਨਵਾਦ।